ਜ਼ਿਲ੍ਹਾ ਫਾਜ਼ਿਲਕਾ 'ਚ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਪਿੰਡਾਂ 'ਚ ਮੈਡਮ ਨੂੰ ਹਰੇ ਚਾਰੇ ਦੇ ਆਏ ਫੋਨ ਤਾਂ ਮੈਡਮ ਨੇ ਵੀ ਕਹਿ ਦਿੱਤਾ ਕਿ ਜਿਨ੍ਹਾਂ ਲੋੜਵੰਦ ਹੜ੍ਹ ਪੀੜਤਾਂ ਨੂੰ ਆਪਣੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ ਤਾਂ ਆ ਕੇ ਵੱਢ ਕੇ ਲੈ ਜਾਓ ਪੱਠੇ। BD Sachdeva memorial society ਨੇ 6 ਏਕੜ 'ਚ ਬੀਜਿਆ ਹਰਾ ਚਾਰਾ ਕੀਤਾ ਹੜ੍ਹ ਪ੍ਰਭਾਵਿਤ ਲੋਕਾਂ ਦੇ ਪਸ਼ੂਆਂ ਨੂੰ ਸਮਰਪਿਤ। ਜੇਕਰ ਕਿਸੇ ਵੀ ਹੋਰ ਸਹਾਇਤਾ ਦੀ ਲੋੜ ਹੈ ਤਾਂ ਮੈਡਮ ਦੇ ਨੰਬਰਾਂ ਤੇ ਕਰ ਸਕਦੇ ਹਨ ਸੰਪਰਕ। ਤੁਸੀਂ ਦੇਖ ਰਹੇ ਹੋ Aw news 18 update Fazilka ਦੇ ਸਰਹੱਦੀ ਪਿੰਡਾਂ ਤੋਂ ਆ ਰਹੀ ਹੈ, ਜੋ ਕਿ ਪਿਛਲੇ ਲਗਭਗ ਮਹੀਨੇ ਤੋਂ ਹੜ੍ਹਾਂ ਦੀ ਮਾਰ ਹੇਠ ਚੱਲ ਰਹੇ ਹਨ। ਫਾਜ਼ਿਲਕਾ ਦੇ ਉੱਘੇ ਸਮਾਜ ਸੇਵਕ ਤੇ ਮੌਜੂਦਾ ਕੌਂਸਲਰ ਮੈਡਮ ਪੂਜਾ ਲੁਥਰਾ ਨੂੰ ਬੀਤੇ ਸ਼ਾਮ ਕੁਝ ਪਿੰਡਾਂ ਤੋਂ ਫੋਨ ਆਏ ਕਿ ਉਹਨਾਂ ਦੇ ਪਸ਼ੂਆਂ ਨੂੰ ਖਾਣ ਵਾਸਤੇ ਹਰਾ ਚਾਰਾ ਨਹੀਂ ਹੈ ਤੇ ਉਹ ਉਹਨਾਂ ਦੀ ਮਦਦ ਕਰਨ, ਤਾਂ ਮੈਡਮ ਪੂਜਾ ਲੁਥਰਾ ਵੱਲੋਂ BD Sachdeva memorial committee ਨਾਲ ਗੱਲਬਾਤ ਕਰ ਹਰੇ ਚਾਰੇ ਦੀ ਸੇਵਾ ਕਰਨ ਵਾਸਤੇ ਅਪੀਲ ਕੀਤੀ ਤਾਂ ਅੱਗੋਂ BD Sachdeva memorial committee ਨੇ ਵੀ ਦਿਲ ਖੋਲ੍ਹ ਦਿੱਤਾ ਤੇ ਕਮੇਟੀ ਦੇ ਸਕੱਤਰ ਸੁਭਾਸ਼ ਕੰਬੋਜ ਨੇ ਕਿਹਾ ਕਿ ਉਹਨਾਂ ਪਾਸ 6 ਏਕੜ ਹਰਾ ਚਾਰਾ ਖੜ੍ਹਾ ਹੈ, ਜਿਸ ਨੂੰ ਚਾਹੀਦਾ ਹੈ ਟਰਾਲੀਆਂ ਭਰ ਕੇ ਲੈ ਜਾਓ। ਤਾਂ ਫਿਰ ਪਹੁੰਚ ਗਏ ਲੋੜਵੰਦ ਪਿੰਡਾਂ ਵਾਲੇ। ਇਸ ਮੌਕੇ ਕਿਸ ਨੇ ਕੀ ਕਿਹਾ, ਆਓ ਦੇਖਦੇ ਹਾਂ ਪੂਰੀ ਖਬਰ। ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਅਤੇ YouTube channel ਤੇ ਨਵੇਂ ਹੋ ਤਾਂ ਸਾਡਾ ਫੇਸਬੁੱਕ ਪੇਜ ਅਤੇ YouTube channel like, share, subscribe ਕਰਨਾ ਨਾ ਭੁੱਲਣਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਮ ਸਿੰਘ ਹੈ ਜੀ। ਮੈਂ ਪਿੰਡ ਤੇਜਾ ਰੁਹੇਲਾ ਦਾ ਸਾਬਕਾ ਸਰਪੰਚ, ਬੱਗੂ ਸਰਪੰਚ ਦਾ ਮੁੰਡਾ। ਤੇ ਮੈਮ ਨੂੰ ਪਿਛਲੇ ਦਿਨ ਪਹਿਲਾਂ ਫੋਨ ਕਰਿਆ ਸੀ ਅਸੀਂ, ਮਤਲਬ ਇਸ ਤਰ੍ਹਾਂ ਪੱਠੇ ਸਾਨੂੰ ਚਾਹੀਦੇ ਨੇ। ਮੈਡਮ ਕਹਿੰਦੇ, ਸਾਨੂੰ ਆਪ ਹੀ ਮੈਡਮ ਨੇ ਫੋਨ ਕਰਿਆ ਸੀ, ਕਹਿੰਦਾ ਕੋਈ ਨਾ ਤੁਸੀਂ ਲੈ ਜਾਓ ਪੱਠੇ। ਆ ਮੈਡਮ ਨੇ ਪੱਠੇ ਵਢਵਾਏ ਆ ਤੇ ਹੁਣ ਅਸੀਂ ਇਸ ਵਾਰ ਪਿੰਡ ਲੈ ਕੇ ਜਾਵਾਂਗੇ। ਮੈਡਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਡਮ ਪੂਜਾ ਲੁਥਰਾ ਜਿੰਦਾਬਾਦ। ਮੈਡਮ ਪੂਜਾ ਲੁਥਰਾ ਜਿੰਦਾਬਾਦ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਗੁਰਮੇਜ ਸਿੰਘ ਜੀ।
ਜੀ, ਕਿਹੜੇ ਪਿੰਡੋਂ ਜੀ?
ਚੱਕ ਰੁਹੇਲਾ ਜੀ।
ਜੀ, ਅੱਜ ਕਿੱਥੇ ਆਣਾ ਹੋਇਆ ਜੀ, ਕਿਵੇਂ?
ਅੱਜ ਪਿੰਡ ਰਾਣਾ ਤੋਂ ਰਾਣਾ ਆਏ ਸੀਗੇ, ਪਿੰਡ ਚੱਕ ਰੁਹੇਲਾ ਤੋਂ ਆਏ ਸੀ ਪਿੰਡ ਰਾਣਾ।
ਜੀ ਜੀ।
ਤੇ ਪੱਠਿਆਂ ਦੀ ਸਾਨੂੰ ਜ਼ਰੂਰਤ ਸੀਗੀ। ਮੈਮ ਨੂੰ ਫੋਨ ਕੀਤਾ ਸੀਗਾ ਵੀ ਸਾਨੂੰ ਪੱਠੇ ਚਾਹੀਦੇ ਆ। ਫਿਰ ਇਹਨਾਂ ਨੇ ਕਾਲ ਕੀਤੀ ਸਾਨੂੰ ਵਾਪਸੀ ਵੀ ਕਹਿੰਦੇ ਕੋਈ ਨਾ, ਤੁਸੀਂ ਪੰਜ ਟਰਾਲੀਆਂ, ਸੱਤ ਟਰਾਲੀਆਂ, ਜਿੰਨੇ ਵੀ ਤੁਹਾਨੂੰ ਚਾਹੀਦੇ ਆ। ਔਰ ਜਿਹੜੇ ਆਸ-ਪਾਸ ਦੇ ਲੋਕ ਵੀ ਆ, ਮੈਂ ਉਹਨਾਂ ਨੂੰ ਵੀ ਕਹਿਣਾ ਵੀ ਅਗਰ ਤੁਹਾਨੂੰ ਜ਼ਰੂਰਤ ਹੈ, ਜਿੰਨੇ ਵੀ ਟਰਾਲੀਆਂ ਦੀ ਜ਼ਰੂਰਤ ਹੈ, ਪੱਠੇ ਦੀ ਜ਼ਰੂਰਤ ਹੈ ਜਾਂ ਕੋਈ ਫੀਡ ਦੀ ਜ਼ਰੂਰਤ ਹੈ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ। ਤੇ ਬਾਕੀ ਜੋ ਸਾਨੂੰ ਮੈਡਮ ਨੇ ਫੋਨ ਕੀਤਾ ਸੀਗਾ ਵੀ ਤੁਸੀਂ ਪੱਠੇ ਲੈ ਜਾਓ, ਸਾਨੂੰ ਪੱਠੇ ਮਿਲ ਗਏ ਤੇ ਅਸੀਂ ਹੁਣ ਲੈ ਕੇ ਜਾ ਰਹੇ ਹਾਂ ਪੱਠੇ। ਤੇ ਬਾਕੀ ਅੱਗੇ ਜਿਹੜੇ ਚੰਗੜ ਪੈਣੀ ਜੋ ਵੀ ਪਾਰ ਦੇ ਪਿੰਡ ਆ, ਉਹਨਾਂ ਨੂੰ ਚਾਹੀਦੇ ਆ ਤੇ ਉਹ ਲੈ ਕੇ ਜਾ ਸਕਦੇ ਆ ਇੱਥੋਂ, ਇਹਨਾਂ ਨਾਲ ਕੰਟੈਕਟ ਕਰ ਲੈਣ। ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਹੈ ਉੱਪਰ ਤੇ ਇਹਨਾਂ ਨੂੰ ਮਤਲਬ ਕੰਟੈਕਟ ਕਰਕੇ ਤੁਸੀਂ
ਕਿਹਨਾਂ ਨਾਲ ਕੰਟੈਕਟ ਕੀਤਾ ਜਾਵੇ ਜੀ ਪੱਠਿਆਂ ਵਾਸਤੇ?
ਪੂਜਾ ਲੁਥਰਾ ਮੈਡਮ ਨੂੰ ਜੀ।
ਹਾਂਜੀ ਸਰ।
ਨਮਸਕਾਰ ਜੀ, ਮੈਂ ਸੁਭਾਸ਼ ਕੰਬੋਜ, ਸੈਕਟਰੀ, ਮੈਂ ਆਪਣੇ BD Sachdeva memorial welfare society ਤੋਂ। ਔਰ ਅੱਜ ਜੋ ਪੱਠਿਆਂ ਦੀ ਸੇਵਾ ਅਸੀਂ ਕਰ ਰਹੇ ਹਾਂ, ਅੱਜ ਮੈਨੂੰ ਸੁਬਹ ਮੈਮ ਦਾ ਫੋਨ ਆਇਆ ਸੀ ਕਿ ਆਪਾਂ ਨੂੰ ਪੱਠੇ ਚਾਹੀਦੇ ਨੇ ਕੁਝ, ਔਰ ਮੈਂ ਇਹਨਾਂ ਨੂੰ ਮੈਸੇਜ ਲਾਤਾ ਕਿ ਆਪਣੇ ਕੋਲ ਪੱਠੇ 4 ਕਿੱਲੇ ਲਗਭਗ ਪੱਠੇ ਖੜੇ ਨੇ, ਜਿੰਨੀ ਵੀ ਜ਼ਰੂਰਤ ਹੈ, 10 ਟਰਾਲੇ ਜ਼ਰੂਰਤ ਹੈ, 15 ਟਰਾਲੇ ਜ਼ਰੂਰਤ ਹੈ। ਅਸੀਂ ਬਾਰਡਰ ਪੱਟੀ ਦੇ ਜੋ ਸਾਡੇ ਭੈਣ ਭਰਾ ਇਸ ਟਾਈਮ ਮੁਸੀਬਤ ਵਿੱਚ ਨੇ, ਜਿਨ੍ਹਾਂ ਕੋਲ ਪੱਠੇ ਜਾਂ ਚਾਰਾ ਨਹੀਂ ਪਹੁੰਚ ਰਿਹਾ, ਉਹਨਾਂ ਸਾਰਿਆਂ ਨਾਲ ਕੰਟੈਕਟ ਕਰਕੇ ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਵੀ, ਜਿਹਨੂੰ ਟਰਾਲੀ ਲੋੜ ਹੈ ਟਰਾਲੀ ਦੇ ਰਹੇ, ਜਿਹਨੂੰ ਦੋ ਟਰਾਲੀਆਂ ਲੋੜ ਹੈ, ਜਿਹਨੂੰ ਪੰਜ ਟਰਾਲੀਆਂ ਲੋੜ ਹੈ। ਜਿਵੇਂ ਪਿੱਛੇ ਤੁਸੀਂ ਵੀਰ ਦੇਖ ਰਹੇ ਹੋ, ਇਹ ਕਹਿੰਦੇ ਵੀ ਅੱਜ ਇਹਨਾਂ ਨੂੰ ਦੋ ਟਰਾਲੀਆਂ ਅਸੀਂ ਪੱਠੇ ਦੇਤੇ ਔਰ ਪੰਜ ਟਰਾਲੀਆਂ ਲਗਭਗ ਅਸੀਂ ਇਹਨਾਂ ਨੂੰ ਕੱਲ ਕਿਹਾ ਵੀ ਤੁਸੀਂ ਕੱਲ ਲੈ ਜਾਇਓ, ਕਿਉਂਕਿ ਟਾਈਮ ਸ਼ਾਮ ਹੋ ਜਾਏਗੀ। ਔਰ ਜਿੰਨੀ ਵੀ ਜ਼ਰੂਰਤ ਹੋਏਗੀ ਪੱਠਿਆਂ ਦੀ, ਸਾਡੀ ਸੁਸਾਇਟੀ ਹਮੇਸ਼ਾ ਤਿਆਰ ਖੜੀ ਹੈ। ਬਾਰਡਰ ਪੱਟੀ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜੋ ਵੀ ਪੱਠੇ, ਚਾਰਾ, ਜੋ ਜ਼ਰੂਰਤ ਹੈ, ਸਾਡੇ ਮੈਮ ਪੂਜਾ ਲੂਥਰਾ ਦੇ ਆਫਿਸ ਕੰਟੈਕਟ ਕਰੋ, ਤੁਹਾਨੂੰ ਸਾਰੀ ਚੀਜ਼ ਮਿਲ ਜਾਊਗੀ ਜੀ, ਚਾਹੇ ਰਾਸ਼ਨ ਦੀ ਜ਼ਰੂਰਤ ਹੈ, ਚਾਹੇ ਪੱਠਿਆਂ ਦੀ ਜ਼ਰੂਰਤ ਹੈ। ਫਿਲਹਾਲ ਸਾਡੇ ਕੋਲ ਅੱਜ 4 ਕਿੱਲੇ ਪੱਠੇ ਖੜੇ ਨੇ, ਜੋ ਕਿ ਅਸੀਂ ਇਹਨਾਂ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਮੈਮ ਪੂਜਾ ਲੂਥਰਾ ਦੇ ਥਰੂ ਅਸੀਂ ਜਿਹੜਾ ਉਹ ਹੜ੍ਹ ਪੀੜਤਾਂ ਨੂੰ ਇਹ ਪੱਠੇ ਪ੍ਰੋਵਾਈਡ ਕਰਾ ਰਹੇ ਹਾਂ। ਔਰ ਅਸੀਂ ਧੰਨਵਾਦ ਵੀ ਕਰਦੇ ਹਾਂ ਮੈਮ ਦਾ ਕਿ ਉਹਨਾਂ ਨੇ ਇਹਨਾਂ ਜੋ ਹੜ੍ਹ ਪੀੜਤ ਲੋਕ ਨੇ, ਉਹਨਾਂ ਨੂੰ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦੀ ਮਦਦ ਕੀਤੀ ਹੈ ਔਰ ਇਸ ਮੁਸੀਬਤ ਦੀ ਘੜੀ 'ਚ ਉਹਨਾਂ ਦਾ ਪੂਰਾ ਸਾਥ ਦਿੱਤਾ ਹੈ।
ਜੀ ਮੈਮ।
ਹਾਂਜੀ, ਨਮਸਕਾਰ ਜੀ, ਮੈਂ ਪੂਜਾ ਲੂਥਰਾ ਸਚਦੇਵਾ, ਕਾਉਂਸਲਰ ਆਮ ਆਦਮੀ ਪਾਰਟੀ ਫਾਜ਼ਿਲਕਾ ਔਰ ਨਾਲ ਹੀ general secretary doctor BD Sachdeva memorial welfare society. ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬੇਸ਼ੱਕ ਜਿਹੜਾ ਇਹ ਪਾਣੀ ਦਾ ਸਤਰ ਘਟਦਾ ਜਾ ਰਿਹਾ, ਲੇਕਿਨ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਕਿਤੇ ਨਾ ਕਿਤੇ ਘਟੀਆਂ ਨਹੀਂ, ਬਲਕਿ ਹੋਰ ਵਧੀਆਂ ਹੀ ਨੇ। ਲੋਕਾਂ ਅੱਗੇ ਬੜੀ ਵੱਡੀ ਚੁਣੌਤੀ ਹੈ ਕਿ ਆਪਣੇ ਪਸ਼ੂਆਂ ਵਾਸਤੇ ਜਿਹੜਾ ਇਹ ਚਾਰਾ ਇਕੱਠਾ ਕਰਨ ਦੀ ਜਾਂ ਆਪਣੇ ਘਰਾਂ ਦੀ ਸਫਾਈ ਕਰਨ ਦਾ ਔਰ ਦੁਬਾਰਾ ਤੋਂ ਵਸੇਬਾ ਕਰਨ ਦਾ। ਔਰ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੀ ਸੁਸਾਇਟੀ ਦੇ ਸਾਰੇ ਮੈਂਬਰਾਂ ਵੱਲੋਂ, ਸਾਰੇ ਅਹੁਦੇਦਾਰਾਂ ਸਾਹਿਬਾਨਾਂ ਵੱਲੋਂ ਲਗਾਤਾਰ ਜਿਹੜੀ ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸਰਹੱਦੀ ਪਿੰਡਾਂ ਦੇ ਲੋਕਾਂ ਵਾਸਤੇ ਜਿਹੜੀ ਸੇਵਾ ਹੈ ਉਹ ਲਗਾਤਾਰ ਜਾਰੀ ਹੈ। ਔਰ ਅੱਜ ਵੀ ਸਾਡੇ ਕੋਲੋਂ ਢਾਣੀ ਮੋਨਾ ਰਾਮ ਤੋਂ, ਚੱਕ ਰੋਹਿਲਾ ਤੋਂ, ਤੇਜਰ ਰੋਹਿਲਾ ਤੋਂ, ਰੇਤੇ ਵਾਲੀ ਭੈਣੀ ਤੋਂ, ਗੁੱਦਰ ਭੈਣੀ ਤੋਂ, ਗੁਲਾਬਾ ਭੈਣੀ ਤੋਂ, ਜਿਹੜੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਸਾਡੇ ਕੋਲੋਂ ਵੀਰ ਇੱਥੇ ਪਹੁੰਚੇ ਹੋਏ ਨੇ ਔਰ ਸੁਸਾਇਟੀ ਦੇ ਅਹੁਦੇਦਾਰ ਸੁਭਾਸ਼ ਕੰਬੋਜ ਜੀ, ਜੋ ਕਿ ਸਾਡੀ ਸੁਸਾਇਟੀ ਦੇ ਸੈਕਟਰੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਜਿਹੜੀ ਪੱਠਿਆਂ ਦੀ ਸੇਵਾ ਦਿੱਤੀ ਜਾ ਰਹੀ ਹੈ। ਔਰ ਕਿਸੇ ਨੂੰ ਅਗਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਸੇਵਾ ਦੀ ਜ਼ਰੂਰਤ ਹੋਵੇਗੀ ਤਾਂ ਸਾਡਾ ਨੰਬਰ 9563163000 ਹੈ, ਤੁਸੀਂ ਸਾਨੂੰ ਇਹਨਾਂ ਤੇ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਜਿਹੜੀ ਹੈ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ ਹਰ ਪਲ ਤੇ ਹਰ ਕਦਮ ਹਾਜ਼ਰ ਰਹੇਗੀ। ਧੰਨਵਾਦ ਜੀ।